ਸਾਨੂੰ ਬਾਦਸ਼ਾਹ ਔਰੰਗਜ਼ੇਬ ਦੇ ਕਹਿਰ ਤੋਂ, ਜ਼ੁਲਮ ਤੋਂ ਬਚਾ ਸਕਦੀ। ਚੰਗੀ ਤਰ੍ਹਾਂ ਜਾਣਦੇ ਨੇ, ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਦੋ ਵਾਰ ਗ੍ਰਿਫਤਾਰ ਕੀਤਾ ਜਾ ਚੁੱਕੀ। ਇੱਕ ਵਾਰੀ ਧਮਤਾਨ ਦੀ ਧਰਤੀ ਤੋਂ, ਇੱਕ ਵਾਰੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਆਗਰੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੀਆਂ ਡੇਟਾਂ ਮਿਲਦੀਆਂ। ਅੱਜ ਤੀਜੀ ਵਾਰੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਪੰਡਤ ਜਿਹੜੇ ਨੇ, ਬ੍ਰਾਹਮਣ ਨੇ, ਕਿਰਪਾ ਰਾਮ ਦੱਤ ਬ੍ਰਾਹਮਣ ਦੀ ਅਗਵਾਈ ਦੇ ਵਿੱਚ 16 ਵੱਡੇ ਮਹਾਨਗਰਾਂ ਦੇ ਬ੍ਰਾਹਮਣ ਇਕੱਠੇ ਹੋ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ 25 ਮਈ 1675 ਈਸਵੀ ਨੂੰ ਆ ਫਰਿਆਦੀ ਹੋਏ। ਰੋਂਦੇ ਹੋਏ ਪੰਡਤਾਂ ਨੇ ਅੱਖਾਂ ਦੇ ਵਿੱਚੋਂ ਹੰਝੂ ਘੇਰੇ, ਮੇਰੇ ਦਾਤਾਰ ਪ੍ਰੀਤਮ ਦੇ ਸਾਹਮਣੇ ਗਿੜਗਿੜਾ ਕੇ ਵਾਸਤੇ ਪਾਏ, ਤਰਲੇ ਪਾਏ, ਹੇ ਦੀਨ ਦੁਨੀਆ ਦੇ ਵਾਲੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਸਾਡਾ ਧਰਮ ਡੁੱਬਦਾ ਜਾ ਰਿਹਾ ਹੈ, ਰੁੜ੍ਹਦਾ ਜਾ ਰਿਹਾ ਹੈ, ਸਾਨੂੰ ਧਰਵਾਸ ਦਿਓ, ਸਾਡੀ ਬਾਂਹ ਫੜੋ। ਚੰਦ ਅੱਖਰ ਹਨ। ਦਾਤਾ ਆਏ ਹਾਂ ਤੇਰੇ ਦਰਬਾਰ ਅੰਦਰ, ਔਰੰਗਾ ਅਸਾਂ ਤੇ ਜ਼ੁਲਮ ਕਮਾ ਰਿਹਾ ਹੈ। ਧੋਤੀ ਬੋਦੀ ਜਨੇਊ ਨੂੰ ਸੁੱਟ ਪਾਸੇ, ਸੁੰਨਤ ਤੇਗ ਦੇ ਨਾਲ ਕਰਾ ਰਿਹਾ ਹੈ। ਸੱਤ ਤੋੜਦਾ ਜ਼ਾਲਮ ਸਤਵੰਤੀਆਂ ਦੇ ਬੇਗਮਾਂ ਧੱਕੇ ਦੇ ਨਾਲ ਬਣਾ ਰਿਹਾ ਹੈ। ਹਿੰਦੂ ਧਰਮ ਦੇ ਬੇੜੇ ਨੂੰ ਲਾਏ ਬੰਨੇ ਬਲਦੇਵ ਮਲਾਹ ਨਾ ਨਜ਼ਰੀ ਆ ਰਿਹਾ। ਸਤਿਗੁਰੂ, ਸਾਡਾ ਧਰਮ ਖਤਰੇ ਵਿੱਚ ਹੈ, ਕਰੋ ਕਿਰਪਾ, ਸਾਡੇ ਇਸ ਡੁੱਬਦੇ ਹੋਏ ਧਰਮ ਦੇ ਬੇੜੇ ਨੂੰ ਬੰਨੇ ਲਾ ਦਿਓ। ਜਿਵੇਂ ਦੁਖੀ ਪੰਡਤਾਂ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਫਰਿਆਦ ਕੀਤੀ, ਉਸ ਵੇਲੇ ਦਾ ਸੀਨ ਇਸ ਕਵੀਸ਼ਰੀ ਦੇ ਵਿੱਚੋਂ ਅਹਿਮ ਸ਼ਬਦ, ਡਿਉਢ ਸ਼ਬਦ ਦੇ ਰਾਹੀਂ ਆਪ ਜੀ ਦੀ ਨਜ਼ਰ ਇਉਂ ਕਰਨ ਜਾ ਰਿਹਾ, ਸੁਣੀਏ।
ਬਣ ਕੇ ਜੇ ਗੋਲਾ ਕਸ਼ਮੀਰੀ ਪੰਡਤ ਪੁੱਜੇ ਅਨੰਦਪੁਰ ਜੀ, ਕਰਦਾ ਜੇ ਸਾਡਾ ਧਰਮ ਖੰਡਤ, ਸੁਣੋ ਨਾਵੇਂ ਗੁਰੂ ਜੀ।
ਸੋਚਾਂ ਵਿੱਚ ਉਹਦੇ ਦਗਾ ਤੇ ਫਰੇਬ ਜੋ ਵਾਂਗਰ ਹੰਕਾਰਿਆਂ ਦੇ, ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਮੰਦਰਾਂ ਨੂੰ ਢਾਹ ਕੇ ਕਰ ਦਿੱਤਾ ਸ਼ੁਰੂ ਰੰਗੇ ਨੇ ਮਸੀਤਾਂ ਨੂੰ, ਹਿੰਦੂਆਂ ਦੀ ਕੌਮ ਕਹਿੰਦਾ ਅੱਗੇ ਨਾ ਤੁਰੂ ਬੰਦ ਕਬੂ ਰੀਤਾਂ ਨੂੰ।
ਕੋਈ ਸ਼ਰਧਾਲੂ ਨਾ ਚੜ੍ਹਾਊ ਸੇਬ ਜੋ ਠਾਕੁਰ ਦੁਆਰਿਆਂ ਤੇ, ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਬੇਗਮਾਂ ਬਣਾ ਧੱਕੇ ਨਾਲ ਮੁਗਲਾਂ, ਚੁੱਕੀ ਹਿੰਦੂ ਦੇਵੀਆਂ, ਚੁੱਕੀ ਹਿੰਦੂ ਦੇਵੀਆਂ। ਬੇਗਮਾਂ ਬਣਾਈਆਂ ਧੱਕੇ ਨਾਲ ਮੁਗਲਾਂ, ਚੁੱਕੀ ਹਿੰਦੂ ਦੇਵੀਆਂ। ਪਾਇਆ ਕਸ਼ਮੀਰ ਵਿੱਚ ਕਾਲ ਮੁਗਲਾਂ, ਕਰ ਲਾਉਣ ਬੇੜੀਆਂ।
ਜ਼ਹਿਰ ਵਾਂਗੂ ਅਸਰ ਪਾਉਂਦੇ ਚਲੇ ਵਜੋ ਕਰਮਾਂ ਦੇ ਮਾਰਿਆਂ ਤੇ। ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਉਹ ਸਵਾ ਮਣ ਜੰਜੂ ਰੋਜ਼ ਹੈ ਘਾਲਦਾ ਮੈਂ ਫਿੱਕੇ ਨਿਸ਼ਾਨੇ ਨੂੰ। ਦੇਵਦਾ ਖੌਫ ਅੱਗੋਂ ਤਲਵਾਰ ਦਾ ਸੁਣੇ ਨਾ ਬਹਾਨੇ ਨੂੰ।
ਰੱਟਾ ਲਾ ਕੇ ਯਾਦ ਕਰ ਲੋ ਕਤੇ ਵਜੋ ਹੈ ਹੁਕਮ ਸਾਰਿਆਂ ਤੇ। ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਉਹ ਖਤਰੇ ਦੀ ਘੰਟੀ ਵੱਜਦੀ ਅਸੀਸ ਤੇ, ਵੱਜਦੀ ਅਸੀਸ ਤੇ। ਖਤਰੇ ਦੀ ਘੰਟੀ ਵੱਜਦੀ ਅਸੀਸ ਤੇ, ਸਾਡੀਆਂ ਰਵਾਜਾਂ ਦੇ। ਜ਼ਿੰਦਗੀ ਜਿਉਣੀ ਮੋਮਨਾਂ ਦੀ ਰੀਸ ਤੇ, ਵਾਂਗਰਾਂ ਮੁਥਾਜਾਂ ਦੇ।
ਕੀਤਾ ਨਾ ਤਰਸ ਸਾਡੇ ਮਹਾਦੇਵ ਜੋ ਆਪਣੇ ਪਿਆਰਿਆਂ ਤੇ। ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਉਹ ਪਹਾੜਾਂ ਦੀਆਂ ਕੁੰਦਰਾਂ 'ਚ ਬਹਿ ਕੇ ਲੁੱਕ ਕੇ ਦੇਵਤੇ ਨੇ ਸਾਰੇ ਜੀ। ਕਾਲੀ ਸ਼ੇਰਾਂ ਵਾਲੀ ਤੇ ਪਰਸਰਾਮ ਚੁੱਕ ਕੇ ਕਰਦੇ ਗੁਜ਼ਾਰੇ ਜੀ।
ਅੱਗ ਲਾ ਕੇ ਸਾੜੂੰਗਾ ਤੁਸਾਂ ਦੇ ਵੇਦ ਜੋ ਤੀਲੀ ਲਾ ਕੇ ਸਾਰਿਆਂ ਤੇ। ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਹਵਨ ਕਰਾਈ ਪੈਰ ਮੂਤੀਆਂ, ਕਿਤੇ ਰਤਾ ਵੀ ਨਾ ਰੀਝਿਆ, ਓਏ ਰਤਾ ਵੀ ਨਾ ਰੀਝਿਆ। ਬੇਨਤੀ ਕਰੀ ਹੈ ਸਿਵ ਨੂੰ ਸੁਣਾਏ ਕੇ, ਉਹ ਵੀ ਨਾ ਪਤੀਜਿਆ।
ਭਾਰੂ ਹੋ ਗਈ ਜਾਪੇ ਰੰਗੇ ਵਾਲੀ ਜੇਬ ਜੋ ਨਾਗਾਂ ਦੇ ਫੁੰਕਾਰਿਆਂ ਤੇ। ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਆਖਰੀ ਕੁਸਾਂ ਦਾ ਬਾਦਸ਼ਾਹ ਦਵਾਰਾ ਹੈ, ਆਏ ਆਸ ਰੱਖ ਕੇ। ਇਥੋਂ ਵੀ ਜੇ ਨਾਈ ਮਿਲਿਆ ਸਹਾਰਾ ਹੈ, ਮਰਦਾਂ ਦੀ ਲਹਿਰ ਚੱਖ ਕੇ।
ਸ਼ਬਦ ਆਪੇ ਲਿਖੂ ਕਵੀ ਬਲਦੇਵ ਜੋ ਸਾਡੇ ਦੁਖਿਆਰਿਆਂ ਤੇ। ਕਰਦਾ ਜ਼ੁਲਮ ਹੈ ਔਰੰਗਜ਼ੇਬ ਜੋ ਹਿੰਦੂਆਂ ਵਿਚਾਰਿਆਂ ਤੇ।
ਇਹਨਾਂ ਦੁਖੀ ਪੰਡਤਾਂ ਨੇ ਰੋ ਕੇ।